ਮੈਂ ਕਹਿੰਦੇ ਸਟਾਰਟ ਖੜੀ ਕੀਤੀ ਉਹ।
ਸਟਾਰਟ ਵਾ ਗੱਡੀ ਦਾ। ਆਹੋ।
ਉਹ ਗੇਅਰ 'ਚ ਵਾ।
ਮੈਂ ਥੱਪੜ ਇਦਾਂ ਦੇ ਮਾਰਨੇ, ਮੈਂ ਜਾਂ ਆਪ ਉਤਰ ਜਾਂ ਤੈਨੂੰ ਲਾਉਣਾ। ਮੈਂ ਤਾਂ ਫਾਹਾ ਹੀ ਲੈ ਲਿਆ।
ਮੈਂ ਤੈਨੂੰ ਗਿਣ ਗਿਆ ਯਾਰ।
ਮੈਂ ਕਿਹਾ ਅੜੀ ਕਰੀ ਜਾਂਦਾ, ਉਹ ਉਤਰਦਾ ਉਹ ਵੀ ਐ ਨਹੀਂ ਕਹਿੰਦਾ, ਤੁਰਦਾ ਇਹ ਵੀ ਐ ਨਹੀਂਗਾ।
ਮੋਰੇ ਦੇਖ ਲਓ ਟਰੱਕ।
ਉਹਨੇ ਮੈਂ ਲੜਾਈ ਮੁਕਾਈ ਆ।
ਟਰੱਕ ਆ ਮੋਰੇ।
ਮੈਂ ਟਰੱਕ 'ਚ ਮਾਰੂ ਨਾਲੇ ਲੂੰ ਤੈਨੂੰ ਵੀ, ਆਪ ਤਾਂ ਜਾਣਾ ਹੀ ਆ। ਮੋਰਲੇ ਨੇ ਜਾਣਾ, ਇਹਨਾਂ ਦਾ ਕੋਈ ਨਹੀਂ, ਇਹ ਭੱਜ ਜਾਣੇ ਮਗਰ ਕਿ ਅਸੀਂ ਚ- ਹਟ ਜਾ, ਹਟ ਜਾ।
ਓਏ ਓਏ, ਡੈਡੀ ਨੂੰ ਤਾਂ ਇੱਕ ਗੱਲ ਆ ਹੈ ਤਾਂ ਜਦੋਂ ਹੁਣ ਅਸੀਂ ਮਾਲਪੁਰ ਆਏ ਇਸ ਟਾਈਮ, ਡੈਡੀ ਨੂੰ ਚੱਬੇ ਵਾਲੇ ਤੱਕ ਦੀਦਾ ਹੋਣਾ।
ਇਹਨੂੰ ਘਰ ਤੱਕ ਨਹੀਂ ਦਾ।
ਨਹੀਂ, ਇੱਧਰ ਜਿਹੜੀ ਗੱਲ ਸੱਚੀ ਸੱਚੀ ਆ, ਠੀਕ ਹੈ।
ਤੱਕ ਦੀ ਤਾਂ
ਨਾਰਮਲ ਅੱਖ ਉਨੀ ਦੂਰ ਤੱਕ ਨਹੀਂ ਦੇਖਦੀ।
ਪਾਉਣਾ ਨਹੀਂ ਮੋਰੇ।
ਪਤਾ ਮੈਨੂੰ।
ਤੇਲ ਵੀ ਪਾਉਣਾ ਇਹਦੇ 'ਚ।
ਪਵਾ ਲਈ।
ਠੀਕ ਹੈ। ਨਹੀਂ ਨਹੀਂ, ਮਜ਼ਾਕ ਨਹੀਂ ਮੈਂ ਤਾਂ ਕਰਦਾ, ਠੀਕ ਹੈ। ਜਿਹੜੀ ਗੱਲ ਸੱਚੀ ਸੱਚੀ ਹੈ, ਠੀਕ ਹੈ। ਭਰਾਵਾ, ਕਿੱਧਰ ਜਾਣਾ?
ਮੈਂ ਥੱਪੜ ਇਦਾਂ ਦੇ ਮਾਰੂੰਗਾ, ਇਹ ਵੀ ਸਾਲਾ ਸਿਆਪਾ ਮੈਂ ਆਪੇ ਹੀ ਲਿਆ ਤਾਂ।
ਉਹ ਭਰਾਵਾ, ਮੋਰੇ ਗੱਡੀ ਆਉਂਦੀ।
ਹੁਣ ਤੇ ਮੈਂ ਤੇਰੇ ਤਾਂ ਭੌਂਕ ਤੇਰੇ ਮਾਰ ਦੇਣੀ ਆ।